ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਅੱਜ ਦੀ ਇਸ ਵੀਡੀਓ ਵਿੱਚ ਜੀ ਆਪਾਂ ਜਿਹੜੇ ਜੈਕਟਾਂ ਦੇ ਨਵੇਂ-ਨਵੇਂ ਕਲਰ ਤੇ ਨਵੇਂ-ਨਵੇਂ ਡਿਜ਼ਾਈਨ ਦਿਖਾਵਾਂਗੇ, ਜੋ ਕਿ ਮੰਮੀ ਨੇ ਘਰ ਵਿੱਚ ਬੁਣੀਆਂ ਹੋਈਆਂ ਨੇਗੀਆਂ, ਬਹੁਤ ਹੀ ਸੋਹਣੇ ਡਿਜ਼ਾਈਨ ਰਹਿਣਗੇ। ਜੇਕਰ ਸੋਨੂੰ ਜੀ ਇਹਨਾਂ ਜੈਕਟਾਂ ਚੋਂ ਹਨਾ ਕੋਈ ਵੀ ਜੈਕਟ ਪਸੰਦ ਆਉਂਦੀ ਹੈ ਤਾਂ ਸਾਨੂੰ WhatsApp message ਕਰਕੇ ਹਨਾ ਆਰਡਰ ਕਰ ਸਕਦੇ ਹੋ ਤੇ ਰੇਟ ਵੀ ਪਤਾ ਕਰ ਸਕਦੇ ਹੋ। ਚਲੋ ਜੀ, ਵੀਡੀਓ ਆਪਾਂ ਹੁਣ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਜੀ ਇਹ ਰੈੱਡ ਕਲਰ ਦੀ ਜਿਹੜੀ ਜੈਕਟ ਹੈਗੀ, ਬਹੁਤ ਹੀ ਸੋਹਣੀ ਦੇਖੋ ਬਣੀ ਹੋਈ ਹੈਗੀ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਵਰਧਮਾਨ ਦੀ ਇਹ ਤੇ ਆਪਾਂ ਨੇ ਪੱਛਮ ਲਗਾਈ ਹੈ। ਬਹੁਤ ਹੀ ਸੋਹਣੀ ਦੇਖੋ ਇਹਦੇ ਤੇ ਬੁਣਤੀ ਪਈ ਹੋਈ ਹੈ ਤੇ ਜੇਬਾਂ ਵੀ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਲਗਾਈਆਂ ਹੋਈਆਂ ਨੇ। ਪੂਰੀ ਵਧੀਆ ਬਣ ਕੇ ਦੇਖੋ ਜੀ ਤਿਆਰ ਹੋਈ ਹੈਗੀ। ਫਰੰਟ ਬੈਕ ਹੈ ਜਿਹੜੀ ਬੁਣਤੀ ਦੇਖੋ ਜੀ ਸੇਮ ਰਹੂਗੀ। ਬਾਰਡਰ ਵੀ ਬਹੁਤ ਹੀ ਸੋਹਣਾ ਆਪਾਂ ਨੇ ਦੇਖੋ ਕਟਾਮ ਵਾਲਾ ਕੀਤਾ ਹੋਇਆ। ਬਹੁਤ ਵਧੀਆ ਜਿਹੜੀ ਜੈਕਟ ਬਣ ਕੇ ਤਿਆਰ ਹੋਈ ਹੈਗੀ। ਹਰ ਇੱਕ ਜੈਕਟ ਦਾ ਕਲਰ ਤੇ ਰੇਟ ਜੀ ਵੱਖਰੇ ਵੱਖਰੇ ਹੋਣਗੇ। ਇਸ ਤੋਂ ਜਿਹੜੀ ਅਗਲੀ ਜੈਕਟ ਆ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈਗੀ। ਵਰਧਮਾਨ ਦੀ ਇਹ ਤੇ ਵੀ ਆਪਾਂ ਨੇ ਪੱਛਮ ਲਗਾਈ ਹੈ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ ਜੀ ਤੇ ਜੇਬਾਂ ਵੀ ਇਹਦੇ ਲਗਾਈਆਂ ਹੋਈਆਂ ਨੇ। ਬਹੁਤ ਹੀ ਸੋਹਣੀਆਂ ਜੇਬਾਂ ਬਣੀਆਂ ਨੇਗੀਆਂ। ਨੀਚੇ ਜਿਹੜਾ ਬਾਰਡਰ ਹੈਗਾ ਉਹ ਆਪਾਂ ਨੇ ਕਟਾਮ ਵਾਲਾ ਕੀਤਾ ਹੋਇਆ। ਬਹੁਤ ਹੀ ਸੋਹਣਾ ਦੇਖੋ ਬਾਰਡਰ ਬਣਿਆ ਹੋਇਆ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਆਪਣਾ ਜਿਹੜਾ ਕੰਮ ਹੈ ਜੀ ਦੇਖੋ ਪੂਰੀ ਫਿਨਿਸ਼ਿੰਗ ਨਾਲ ਕੀਤਾ ਹੋਇਆ ਹੈਗਾ, ਕਿਤੇ ਵੀ ਨਹੀਂ ਆਇਆ ਹੈਗਾ ਵੀ ਆਪਾਂ ਨੇ ਵੀ ਵਧੀਆ ਨਹੀਂ ਬੁਣੀ ਹੋਈ। ਬਹੁਤ ਹੀ ਸੋਹਣੀਆਂ ਜੈਕਟਾਂ ਜਿਹੜੀਆਂ ਬਣ ਕੇ ਤਿਆਰ ਹੋਈਆਂ ਨੇਗੀਆਂ। ਹਰ ਇੱਕ ਜੈਕਟ ਜਿਹੜੀ ਬੁਣਤੀ ਪਾਈ ਹੋਈ ਹੈ ਜੀ ਦੇਖੋ ਆਪਣੀ ਹਰ ਇੱਕ ਚ ਵੱਖਰੀ ਵੱਖਰੀ ਹੈਗੀ। ਬਹੁਤ ਹੀ ਸੋਹਣੀਆਂ ਬਣ ਕੇ ਦੇਖੋ ਤਿਆਰ ਹੋਈਆਂ ਨੇਗੀਆਂ। ਇਹਨਾਂ ਨੂੰ ਦੇਖੋ ਜੀ ਤਾਂ ਹੀ ਬੁਣਨ ਨੂੰ ਟਾਈਮ ਵੀ ਲੱਗ ਜਾਂਦਾ ਹੈਗਾ। ਬਹੁਤ ਹੀ ਸੋਹਣੀ ਜਿਹੀ ਜੈਕਟ ਜਿਹੜੀ ਬਣ ਕੇ ਤਿਆਰ ਹੋਈ ਹੈਗੀ। ਇਸ ਤੋਂ ਜਿਹੜੀ ਅਗਲੀ ਜੈਕਟ ਆ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈਗੀ। ਇਹਦੇ ਆਪਾਂ ਜੀ ਜੇਬਾਂ ਨਹੀਂ ਲਗਾਈਆਂ, ਇਹ ਸ਼ਾਰਟ 'ਚ ਹੈਗੀ। ਪੱਟੀ ਵੀ ਆਪਾਂ ਇਹਦੀ ਸਿੱਧੀ ਓ ਰੱਖੀ ਹੋਈ ਹੈ, ਬੰਦ ਕੀਤੀ ਹੋਈ ਹੈ ਪੱਟੀ, ਖੁੱਲੀ ਪੱਟੀ ਵਾਲੀ ਨਹੀਂ ਹੈਗੀ ਜੀ। ਉੱਪਰ ਬਟਨ ਲਗਾਏ ਹੋਏ ਨੇ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਇਹਦੇ ਵੀ ਆਪਾਂ ਨੇ ਵਰਧਮਾਨ ਦੀ ਪੱਛਮ ਲਗਾਈ ਹੈ, ਇਹ ਵੀ ਬਹੁਤ ਸੋਹਣੀ ਬਣ ਕੇ ਰੈਡੀ ਹੋਈ ਹੈ। ਇਸ ਤੋਂ ਅਗਲੀ ਜੈਕਟ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈਗੀ। ਇਹ ਡਿਜ਼ਾਈਨ 'ਚ ਜੀ ਆਪਾਂ ਨੇ ਪਹਿਲਾਂ ਵੀ ਕਈ ਪੀਸ ਰੈਡੀ ਕੀਤੇ ਸੀਗੇ। ਬਹੁਤ ਹੀ ਦੇਖੋ ਫਿਨਿਸ਼ਿੰਗ ਨਾਲ ਇਹ ਬਣੀ ਹੋਈ ਹੈ। ਬਟਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਆਪਾਂ ਬਟਨ ਕੋਈ ਆਮ ਜਿਹੇ ਨਹੀਂ ਲਾਉਂਦੇ ਜੀ, ਆਪਾਂ ਕੋਟੀ ਨਾਲ ਮੈਚ ਕਰਕੇ ਦੇਖੋ ਬਟਨ ਲਗਾਉਂਦੇ ਆਂਗੇ ਵੀ ਜਿਹੜੇ ਸੋਹਣੇ ਲੱਗਣ। ਵਿਚਾਲੋਂ ਸਟਿਚੇਬਲ ਦੀ ਤਰ੍ਹਾਂ ਆਪਾਂ ਨੇ ਪੁੱਠੇ ਸਿੱਧੇ ਕੁੰਡੇ ਨੇ ਦੋ ਜਿਹੜੇ ਚੱਲਦੇ ਨੇ ਉਹ ਪਾਏ ਹੋਏ ਨੇ। ਫਰੰਟ ਬੈਕ ਜਿਹੜੀ ਬੁਣਤੀ ਸੇਮ ਰਹੂਗੀ। ਇਹਦੇ ਵੀ ਵਰਧਮਾਨ ਦੀ ਦੇਖੋ ਪੱਛਮ ਲਗਾਈ ਹੋਈ ਹੈ ਜੀ। ਬਹੁਤ ਹੀ ਸੋਹਣੀ ਜਿਹੜੀ ਜੈਕਟ ਬਣ ਕੇ ਤਿਆਰ ਹੋਈ ਹੈ। ਇਸ ਤੋਂ ਅਗਲੀ ਜੈਕਟ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ, ਬਲੈਕ ਕਲਰ 'ਚ ਹੈ। ਵਿਚਾਲੋਂ ਜੇ ਸਟਿਚੇਬਲ ਦੀ ਤਰ੍ਹਾਂ ਪੁੱਠੇ ਸਿੱਧੇ ਜਿਹੜੇ ਆਪਣੇ ਕੁੰਡੇ ਨੇ ਉਹ ਪਾਏ ਹੋਏ ਨੇ, ਦੋ ਪੁੱਠੇ ਦੋ ਸਿੱਧੇ ਜੀ। ਫਰੰਟ ਤੇ ਬੈਕ ਜਿਹੜੀ ਬੁਣਤੀ ਸੇਮ ਰਹੂਗੀ।
ਨੀਚੇ ਕਟਾਮ ਵਾਲਾ ਜਿਹੜਾ ਬਾਰਡਰ ਬਣਿਆ ਹੋਇਆ ਹੈਗਾ। ਇਹ ਵੀ ਜੈਕਟ ਦੇਖੋ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ ਬਲੈਕ ਕਲਰ 'ਚ। ਬਹੁਤ ਭੈਣਾਂ ਦੇ ਦੇਖੋ ਜੀ ਕਮੈਂਟ ਆਉਂਦੇ ਨੇ ਵੀ ਦੀਦੀ ਤੁਸੀਂ ਰੇਟ ਵੀ ਦੱਸਿਆ ਕਰੋ, ਵੀ ਇਹਨਾਂ ਦੇ ਲੈਂਥ ਦੇ ਅਕੋਰਡਿੰਗ ਜੀ ਦੇਖੋ ਰੇਟ ਸਭ ਦੇ ਅਲੱਗ-ਅਲੱਗ ਹੁੰਦੇ ਨੇਗੇ। ਤੁਸੀਂ WhatsApp message ਕਰਕੇ ਸਾਨੂੰ ਰੇਟ ਜਿਹੜਾ ਪਤਾ ਕਰ ਸਕਦੇ ਹੋਗੇ। ਇਸ ਤੋਂ ਜਿਹੜੀ ਅਗਲੀ ਕਲਰ ਦੀ ਗ੍ਰੇ ਕਲਰ ਦੀ ਜਿਹੜੀ ਜੈਕਟ ਆ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਇਹਦੇ ਵੀ ਆਪਾਂ ਜੀ ਵਰਧਮਾਨ ਦੀ ਦੇਖੋ ਪੱਛਮ ਲਗਾਈ ਹੈ। ਕਿੰਨੀ ਫਿਨਿਸ਼ਿੰਗ ਨਾਲ ਦੇਖੋ ਆਪਾਂ ਨੇ ਕੰਮ ਕੀਤਾ ਹੋਇਆ ਇਹਤੇ। ਜੇਬਾਂ ਵੀ ਬਹੁਤ ਵਧੀਆ ਲੱਗੀਆਂ ਹੋਈਆਂ ਨੇਗੀਆਂ, ਪੂਰੀਆਂ ਡੂੰਘੀਆਂ ਜੇਬਾਂ ਨੇਗੀਆਂ। ਨੀਚੇ ਜਿਹੜਾ ਬਾਰਡਰ ਹੈਗਾ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਫਰੰਟ ਤੇ ਬੈਕ ਜਿਹੜੀ ਬੁਣਤੀ ਸੇਮ ਰਹੂਗੀ। ਗ੍ਰੇ ਕਲਰ ਤੇ ਦੇਖੋ ਬੁਣਤੀ ਕਿੰਨੀ ਸੋਹਣੀ ਜੱਚ ਰਹੀ ਹੈਗੀ। ਆਪਾਂ ਕਲਰ ਦੇ ਹਿਸਾਬ ਨਾਲ ਦੇਖੋ ਬੁਣਤੀ ਜਚਾ ਕੇ ਹੀ ਪਾਉਣੇ ਆਗੇ। ਇਹ ਵੀ ਜੈਕਟ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈਗੀ। ਰੇਟਾਂ ਬਾਰੇ ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸਦੇ ਹਾਂ ਜੀ, ਜਿਹੜੇ ਰੇਟ ਨੇ ਹਰ ਇੱਕ ਜੈਕਟ ਦੇ ਹਨਾ ਵੱਖਰੇ ਵੱਖਰੇ ਹੋਣਗੇ, ਵੀ ਆਈ ਨਹੀਂ ਹੈਗਾ ਵੀ ਆਪਾਂ ਜਿਹੜੀ ਜੈਕਟ ਦਾ ਰੇਟ ਹੈਗਾ ਸੇਮ ਹੀ ਰੱਖਿਆ ਹੋਇਆ। ਇਹ ਆਪਣੀ ਦੇਖੋ ਪਿੰਕ ਕਲਰ ਦੀ ਜੈਕਟ ਹੈਗੀ, ਬਹੁਤ ਹੀ ਸੋਹਣੀ ਬਣ ਕੇ ਵੀ ਤਿਆਰ ਹੋਈ ਹੈਗੀ। ਬੁਣਤੀ ਵੀ ਬਹੁਤ ਸੋਹਣੀ ਪਈ ਹੋਈ ਹੈ ਤੇ ਜੇਬਾਂ ਵੀ ਆਪਾਂ ਪੂਰੀਆਂ ਡੂੰਘੀਆਂ ਜਿਹੜੀਆਂ ਇਹਦੇ ਵਿੱਚ ਲਗਾਈਆਂ ਹੋਈਆਂ ਨੇਗੀਆਂ, ਪੂਰੀਆਂ ਖੁੱਲੀਆਂ ਡੁੱਲੀਆਂ ਜੇਬਾਂ ਨੇਗੀਆਂ। ਨੀਚੇ ਬਾਰਡਰ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦੀ ਵੀ ਆਪਾਂ ਜਿਹੜੀ ਫਰੰਟ ਤੇ ਬੈਕ ਆ ਬੁਣਤੀ ਸੇਮ ਰੱਖੀ ਹੈਗੀ। ਬਹੁਤ ਹੀ ਸੋਹਣੀ ਜੈਕਟ ਹੈ ਜਿਹੜੀ ਬਣ ਕੇ ਤਿਆਰ ਹੋਈ ਹੈ। ਹਰ ਇੱਕ ਜੈਕਟ ਤੇ ਜੀ ਆਪਾਂ ਵਰਧਮਾਨ ਦੀ ਦੇਖੋ ਪੱਛਮ ਲਗਾਉਣੇ ਆਗੇ। ਉਹ ਆਪਦੀ ਇੱਛਾ ਆਪਾਂ ਆਪਦੇ ਹਿਸਾਬ ਨਾਲ ਜੀ ਕੋਈ ਤਿੰਨ ਪਲਾਈ ਦੀ ਵੀ ਲਵਾ ਸਕਦਾ, ਜਿਹੋ ਜਿਹੀ ਮਰਜ਼ੀ ਆਪਾਂ ਅਗਲੇ ਨੇ ਪੱਛਮ ਲਗਾਉਣੀ ਹੈ ਆਪਾਂ ਉਹ ਵੀ ਲਗਾ ਦਾਂਗੇ। ਅਸੀਂ ਜਿਹੜੀ ਬੁਣਦੇ ਹਾਂ ਉਹ ਵਰਧਮਾਨ ਦੀ ਪੱਛਮ ਨਾਲ ਹੀ ਬੁਣਦੇ ਆਂਗੇ। ਬਾਕੀ ਜਿਹੜੀ ਜੀ ਅਗਲੇ ਦੀ ਅਲੱਗ-ਅਲੱਗ ਪਸੰਦ ਹੈਗੀ। ਆਹ ਜਿਹੜੀ ਆਪਾਂ ਨੇ ਦੇਖੋ ਤਿੰਨ ਪਲਾਈ ਦੀ ਪੱਛਮ ਲਗਾਈ ਹੈ ਇਹ ਜੈਕਟ ਤੇ, ਇਹ ਵੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈਗੀ। ਬਹੁਤ ਹੀ ਸੋਹਣੀਆਂ ਜੇਬਾਂ ਬਣੀਆਂ ਹੋਈਆਂ ਨੇ, ਨੀਚੇ ਬਾਰਡਰ ਵੀ ਆਪਾਂ ਨੇ ਬਹੁਤ ਹੀ ਸੋਹਣਾ ਬਣਾਇਆ। ਕੰਮ ਦੀ ਆਪਣੇ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਇਹ ਜੈਕਟ ਵੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈਗੀ। ਇਹ ਆਪਣੇ ਜੀ ਕਸਟਮਰ ਦਾ ਪੀਸ ਆ, ਉਹਨਾਂ ਨੇ ਤਿੰਨ ਪਲਾਈ ਦੀ ਦੇਖੋ ਆਪਾਂ ਤੋਂ ਪੱਛਮ ਲਗਾਈ ਹੈ। ਉਹਨਾਂ ਨੂੰ ਇਦਾਂ ਦੀ ਜੈਕਟ ਚਾਹੀਦੀ ਸੀਗੀ। ਇਹ ਵੀ ਬਹੁਤ ਸੋਹਣਾ ਪੀਸ ਬਣ ਕੇ ਤਿਆਰ ਹੋਇਆਗਾ। ਇਸ ਤੋਂ ਜਿਹੜੀ ਅਗਲੀ ਜੈਕਟ ਆ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਬੁਣਤੀ ਵੀ ਬਹੁਤ ਸੋਹਣੀ ਪਈ ਹੋਈ ਹੈਗੀ।
ਫਰੰਟ ਜਿਹੜੀ ਬੈਕ ਹੈ ਬੁਣਤੀ ਸੇਮ ਰਹੂਗੀ। ਜੇਬਾਂ ਵੀ ਦੇਖੋ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇਗੀਆਂ। ਬੈਕ ਤੇ ਵੀ ਆਪਾਂ ਸੇਮ ਬੁਣਤੀ ਪਾਈ ਹੈ ਇਸੇ ਤਰ੍ਹਾਂ ਦੀ। ਆਪਦੇ ਹਿਸਾਬ ਨਾਲ ਜੀ ਆਪਾਂ ਬੈਕ ਪੀਸ ਆ ਜਿਹੜਾ ਪਲੇਨ ਵੀ ਰੱਖ ਸਕਦੇ ਹਾਂ, ਉਹ ਆਪਦੀ ਇੱਛਾ। ਇਹ ਵੀ ਜੈਕਟ ਬਹੁਤ ਸੋਹਣੀ ਬਣੀ ਹੈਗੀ। ਇਸ ਤੋਂ ਅਗਲੀ ਜੈਕਟ ਜਿਹੜੀ ਹੈਗੀ ਆ ਫਰੋਜੀ ਕਲਰ ਦੀ ਹੈਗੀ। ਇਹ ਵੀ ਦੇਖੋ ਬਹੁਤ ਸੋਹਣੀ ਬਣੀ ਹੋਈ ਹੈ। ਬਹੁਤ ਹੀ ਸੋਹਣੀਆਂ ਜੇਬਾਂ ਬਣੀਆਂ ਹੋਈਆਂ ਨੇਗੀਆਂ। ਨੀਚੇ ਤੇ ਉੱਪਰ ਆਪਾਂ ਦੇਖੋ ਸੇਮ ਬੁਣਤੀ ਪਾਈ ਹੈ, ਜੇਬਾਂ ਵੀ ਬਹੁਤ ਸੋਹਣੀਆਂ ਬਣੀਆਂ ਨੇ। ਨੀਚੇ ਬਾਰਡਰ ਦੀ ਜਿਹੜੀ ਫਿਨਿਸ਼ਿੰਗ ਹੈ ਤੁਸੀਂ ਚੈੱਕ ਕਰ ਸਕਦੇ ਹੋ। ਬੈਕ ਵੀ ਜਿਹੜਾ ਪੀਸ ਹੈ ਸੇਮ ਰਹੂਗਾ। ਇਹਦੀ ਵੀ ਆਪਾਂ ਦੇਖੋ ਵਰਧਮਾਨ ਦੀ ਜਿਹੜੀ ਪੱਛਮ ਲਗਾਈ ਹੈ। ਇਹ ਜੈਕਟ ਦੇ ਮੋਢੇ ਵੀ ਆਪਾਂ ਨੇ ਦੇਖੋ ਕਟਾਮਾਂ ਵਾਲੇ ਬਣਾਏ ਨੇਗੇ। ਬਹੁਤ ਹੀ ਸੋਹਣਾ ਪੀਸ ਬਣ ਕੇ ਤਿਆਰ ਹੋਇਆ ਵੀ। ਹਰ ਇੱਕ ਜੈਕਟ ਜੀ ਦੇਖੋ ਬੁਣਤੀ ਵੱਖਰੀ ਵੱਖਰੀ ਰਹੂਗੀ। ਇਸ ਤੋਂ ਜਿਹੜਾ ਅਗਲਾ ਪੀਸ ਹੈ ਉਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਵਾਈਟ ਕਲਰ ਦੀ ਆਪਾਂ ਨੇ ਜਿਹੜੀ ਜੈਕਟ ਬਣਾਈ ਹੈ, ਇਹਦੀ ਜਿਹੜੀ ਪੱਛਮ ਲਗਾਈ ਹੈ ਤੇ ਤਿੰਨ ਪਲਾਈ ਵਾਲੀ, ਤੇ ਬੁਣਤੀ ਵੀ ਆਪਾਂ ਨੇ ਵੱਖਰੀ ਜੀ ਪਾਈ ਹੈ ਇਹ 'ਚ। ਜੇਬਾਂ ਦੀ ਵੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀਆਂ ਡੂੰਘੀਆਂ ਜੇਬਾਂ ਲਗਾਈਆਂ ਨੇ। ਨੀਚੇ ਬਾਰਡਰ ਵੀ ਦੇਖੋ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਫਰੰਟ ਤੇ ਬੈਕ ਜਿਹੜੀ ਬੁਣਤੀ ਸੇਮ ਰਹੂਗੀ। ਚੌਰਸ ਡੱਬੀ ਦੀ ਤਰ੍ਹਾਂ ਦੇਖੋ ਇਹਦਾ ਜਿਹੜਾ ਡਿਜ਼ਾਈਨ ਹੈ ਬਣਦਾ। ਇਹ ਜਿਹੜੀ ਜੈਕਟ ਦੀ ਲੈਂਥ ਹੈ ਜੀ ਚੌਵੀ ਪੱਚੀ ਇੰਚ ਹੈਗੀ ਹੈਗੀ। ਜਿਹੜੀਆਂ ਭੈਣਾਂ ਦੀ ਬ੍ਰੈਸਟ ਦੇਖੋ ਤੇਈ ਚੌਵੀ ਇੰਚ ਹੈਗੀ ਹੈ, ਉਹਨਾਂ ਦੇ ਇਹ ਦੇਖੋ ਜੀ ਜੈਕਟ ਪ੍ਰੋਪਰ ਆਊਗੀ। ਉਹਨਾਂ ਨਾਪ ਇਹ ਜੈਕਟ ਦਾ ਹੈਗਾ ਗਾ। ਹਰ ਇੱਕ ਜੈਕਟ ਦਾ ਜਿਹੜਾ ਨਾਪ ਹੈ ਜੀ ਉਹ ਵੀ ਵੱਖਰਾ ਵੱਖਰਾ, ਲੰਬਾਈ ਵੀ ਫਿਟਿੰਗ ਵੀ ਅਲੱਗ-ਅਲੱਗ ਫਿਟਿੰਗ ਹੈਗੀ। ਇਸ ਤੋਂ ਜਿਹੜੀ ਅਗਲੇ ਕਲਰ ਦੀ ਜੈਕਟ ਆ ਉਹ ਵੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਇਹਦੇ ਵੀ ਆਪਾਂ ਦੇਖੋ ਵਰਧਮਾਨ ਦੀ ਜਿਹੜੀ ਪੱਛਮ ਲਗਾਈ ਹੈ। ਇਹ ਜਿਹੜੀ ਜਿਹੜੀ ਪੱਛਮ ਲਗਾਈ ਹੈ ਆਪਾਂ ਥੋੜੀ ਸ਼ਾਈਨ ਵਾਲੀ ਹੈਗੀ। ਜੇਬਾਂ ਵੀ ਬਹੁਤ ਹੀ ਫਿਨਿਸ਼ਿੰਗ ਨਾਲ ਬਣੀਆਂ ਹੋਈਆਂ ਨੇ। ਫਰੰਟ ਤੇ ਬੈਕ ਜਿਹੜੀ ਬੁਣਤੀ ਸੇਮ ਰਹੂਗੀ। ਇਹ ਜੈਕਟ ਦਾ ਬਾਰਡਰ ਵੀ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਸੇਮ ਮੈਚ ਕਰਕੇ ਆਪਾਂ ਨੇ ਬਟਨ ਲਗਾਏ ਨੇ ਤੇ ਬੁਣਤੀ ਵੀ ਬਹੁਤ ਸੋਹਣੀ ਪਈ ਹੈ। ਬਹੁਤ ਹੀ ਸੋਹਣਾ ਪੀਸ ਬਣ ਕੇ ਤਿਆਰ ਹੋਇਆ। ਇਸ ਤੋਂ ਅਗਲੀ ਜਿਹੜੀ ਜੈਕਟ ਹੈਗੀ ਕਰੀਮ ਕਲਰ ਦੀ ਹੈ, ਜਿਹਨੂੰ ਆਪਾਂ ਘਿਓ ਕਪੂਰਾ ਜਿਹਾ ਦੇਖੋ ਕਲਰ ਕਹਿੰਦੇ ਆ। ਇਹਦੀ ਵੀ ਜਿਹੜੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਬਣੀ ਹੋਈ ਹੈ। ਇਹ ਥੋੜੀ ਜਿਹੀ ਅਲੱਗ ਤਰ੍ਹਾਂ ਦੀ ਦੇਖੋ ਆਪਾਂ ਨੇ ਬੁਣਤੀ ਪਾਈ ਹੋਈ ਹੈ ਇਹ 'ਚ। ਇਸ ਤਰ੍ਹਾਂ ਦੇ ਪੱਤੇ ਜੇ ਬਣਦੇ ਨੇ, ਬੇਲ ਦੀ ਤਰ੍ਹਾਂ ਜਾਂਦੀ ਹੈ, ਬੇਲ ਜੀ ਬਣੀ ਹੋਈ ਹੈ। ਜੇਬਾਂ ਵੀ ਬਹੁਤ ਹੀ ਸੋਹਣੀਆਂ ਬਣੀਆਂ ਹੋਈਆਂ ਨੇ।
ਬਟਨ ਜਿਹੜੇ ਲਗਾਏ ਨੇ ਉਹ ਵੀ ਆਪਾਂ ਮੈਚ ਕਰਕੇ ਲਗਾਏ ਨੇ ਤੇ ਜੇਬਾਂ ਵੀ ਬਹੁਤ ਹੀ ਸੋਹਣੀਆਂ ਦੇਖੋ ਬਣੀਆਂ ਨੇਗੀਆਂ। ਇਹਦੀ ਆਪਾਂ ਹੁਣ ਤੁਹਾਨੂੰ ਲੈਂਥ ਮਿਣ ਕੇ ਦਿਖਾਉਣੇ ਆਗੇ ਵੀ ਕਿੰਨੀ ਲੈਂਥ ਹੈਗੀ। ਇਹਦੀ ਲੈਂਥ ਜੀ ਚੌਵੀ ਇੰਚ ਹੈਗੀ ਤੇ ਜਿਹੜੀ ਇਹਦੀ ਫਿਟਿੰਗ ਹੈਗੀ ਸਤਾਰਾਂ ਅਠਾਰਾਂ ਇੰਚ ਤਾਂ ਹੈਗੀ ਹੈ। ਸਾਢੇ ਅਠਾਰਾਂ ਇੰਚ ਦੇਖੋ ਜੀ ਇਹਦੀ ਫਿਟਿੰਗ ਹੈ। ਬੈਕ ਪੀਸ ਹੈ ਜਿਹੜਾ ਇਹਦੇ ਆਪਾਂ ਨੇ ਪਲੇਨ ਰੱਖਿਆ ਹੋਇਆ। ਇਹ ਵੀ ਬਹੁਤ ਸੋਹਣਾ ਪੀਸ ਬਣ ਕੇ ਤਿਆਰ ਹੋਇਆ ਹੈਗਾ। ਇਹ ਜੈਕਟ ਤੇ ਜੀ ਆਪਾਂ ਨੇ ਅਲੱਗ ਦਾ ਦੇਖੋ ਡਿਜ਼ਾਈਨ ਪਾਇਆ, ਅਲੱਗ ਜਿਹੇ ਦਾ ਪੀਸ ਆਪਾਂ ਨੇ ਇਹ ਰੈਡੀ ਕੀਤਾ ਹੈਗਾ। ਪੱਛਮ ਜਿਹੜੀ ਇਹਨੂੰ ਲੱਗੀ ਹੋਈ ਹੈ, ਤਿੰਨ ਪਲਾਈ ਦੀ ਪੱਛਮ ਲੱਗੀ ਹੋਈ ਹੈ ਇਹ ਜੈਕਟ ਨੂੰ। ਇਸ ਤੋਂ ਅਗਲਾ ਪੀਸ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦੇ ਜੀ ਆਪਾਂ ਵਰਧਮਾਨ ਦੀ ਪੱਛਮ ਲਗਾਈ ਹੈ। ਕਲਰ ਇਹਦਾ ਗ੍ਰੀਨ ਹੈਗਾ। ਵਿਚਾਲੋਂ ਸਟਿਚੇਬਲ ਦੀ ਤਰ੍ਹਾਂ ਆਪਾਂ ਨੇ ਜਿਹੜੇ ਪੁੱਠੇ ਸਿੱਧੇ ਕੁੰਡੇ ਨੇ ਉਹ ਪਾਏ ਹੋਏ ਨੇ। ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈਗੀ। ਜੇਬਾਂ ਜਿਹੜੀਆਂ ਬਹੁਤ ਸੋਹਣੀਆਂ ਆਪਾਂ ਨੇ ਬੁਣੀਆਂ ਹੋਈਆਂ ਨੇ, ਡੂੰਘੀਆਂ ਜੇਬਾਂ ਨੇ, ਐ ਨਹੀਂ ਹੈਗਾ ਵੀ ਆਪਾਂ ਛੋਟੀਆਂ ਛੋਟੀਆਂ ਜੇਬਾਂ ਰੱਖਤੀਆਂ। ਨੀਚੇ ਜਿਹੜਾ ਬਾਰਡਰ ਬਣਿਆ ਹੋਇਆ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ, ਕਟਾਮਾਂ ਵਾਲਾ ਬਾਰਡਰ ਹੈ। ਫਰੰਟ ਤੇ ਬੈਕ ਆਪਾਂ ਨੇ ਸੇਮ ਰੱਖੀ ਹੋਈ ਹੈ। ਜਿਵੇਂ ਆਪਣਾ ਫਰੰਟ ਪੀਸ ਆ ਉਸੇ ਤਰ੍ਹਾਂ ਹੀ ਆਪਾਂ ਨੇ ਬੈਕ ਪੀਸ ਰੱਖਿਆ ਹੋਇਆ। ਇਹ ਵੀ ਪੀਸ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ। ਮੈਚ ਕਰਦੇ ਦੇਖੋ ਆਪਾਂ ਨੇ ਇਹਦੇ ਬਟਨ ਲਗਾਏ ਨੇ। ਇਸ ਤੋਂ ਜਿਹੜੀ ਅਗਲੀ ਜੈਕਟ ਹੈ ਜੀ ਬਲੈਕ ਕਲਰ ਦੀ ਹੈ। ਇਹ ਵੀ ਪੀਸ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਇਹ ਪੀਸ ਦੀ ਵੀ ਫਰੰਟ ਤੇ ਬੈਕ ਬੁਣਤੀ ਸੇਮ ਰਹੂਗੀ। ਵਰਧਮਾਨ ਦੀ ਤੇ ਦੇਖੋ ਪੱਛਮ ਲਗਾਈ ਹੈ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਜੈਕਟਾਂ ਆਰਡਰ ਕਰਨਾ ਚਾਹੁੰਦੇ ਤਾਂ ਸਾਨੂੰ WhatsApp message ਕਰਕੇ ਆਰਡਰ ਕਰ ਸਕਦੇ ਹੋ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਜੀ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ।